ਸਰਸਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਦੁਨੀਆ ਭਰ ਦੇ ਵਿੱਚ ਹੀ Eid ਦਾ ਤਿਉਹਾਰ ਅੱਜ ਬੜੇ ਹੀ ਧੂਮ-ਤਾਮਨੇ ਨਾਮ ਬਣਾਇਆ ਜਾ ਰਿਹਾ ਜਿੱਥੇ ਮੁ슬ਮਿ ਪਾਈਚਾਰੇ ਦੇ ਵੱਲੋਂ ਮਸਜਿਦ ਦੇ ਵਿੱਚ ਨਮਾਜ਼ ਅਦਾ ਕੀਤੀ ਗਈ ਹੈ ਤੇ ਜਿਹੜੇ ਉਹਨਾਂ ਦੇ ਵਰਤ ਨੇ ਉਸ ਦਰਮਿਆਨ ਖੁੱਲੇ ਨੇ ਰੋਜ਼ੇ ਖੋਲੇ ਗਏ ਨੇ ਤੇ ਇਸੇ ਦਰਮਿਆਨ ਮੁ슬ਮਿ ਪਾਈਚਾਰੇ ਦੇ ਵੱਲੋਂ ਪਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਗਿਆ ਬਠਿੰਡਾ ਦੇ ਵਿੱਚ ਵੀ ईद ਦੇ ਮੌਕੇ ਜਿੱਥੇ ਨਮਾਜ਼ ਅਦਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਮਸਜਿਦ ਦੇ ਵਿੱਚ ਇੱਕ ਦੂਜੇ ਤੇ ਉਸ ਤੋਂ ਬਾਅਦ ਮਸਜਿਦ ਦੇ ਵਿੱਚ ਇੱਕ ਦੂਜੇ ਦੇ ਗੱਲ ਲਾ ਕੇ ਜਿਹੜਿਆ ਪਾਈਚਾਰਕ ਸਾਂਝ ਨੂੰ ਹੋਰ ਅੱਗੇ ਵਧਾਉਣ ਦਾ ਸੁਨੇਹਾ ਦਿੱਤਾ ਗਿਆ ਤੇ ਇਸੇ ਦਰਮਿਆਨ ਮੁਸਲਮ ਪਾਈਚਾਰੇ ਦੇ ਵੱਲੋਂ ਮੀਡੀਆ ਦੇ ਰੂਬਰੂ ਹੁੰਦਿਆਂ ਵੀ ਸਭ ਨੂੰ Eid ਦੀ ਵਧਾਈ ਦਿੱਤੀ ਗਈ ਤੇ ਇਸੇ ਦਰਮਿਆਨ ਸਾਂਝੀ ਵਾਲਤਾ ਤੇ ਪਾਈਚਾਰਕ ਸਾਂਝ ਨੂੰ ਹੋਰ ਅੱਗੇ ਵਧਾਉਣ ਦੀ ਅਪੀਲ ਕੀਤੀ ਗਈ ਬਿਸਮਿਲ੍ਲਾ ਰਹਿਮਾਨਿ ਰਹੀਮ ਮੈਂ ਮੁਹੰਮਦ ਰਮਜ਼ਾਨ ਨੈਮੀ ਅਸ਼ਰਫੀ ਇਮਾਮ ਜਮਾ ਮਸਜਿਦ ਬਟਿੰਡਾ ਔਰ ਸਦਰਾਲ ਅਲ ਇੰਡੀਆ ਰਮ ਅਮ ਸ਼aikh ਬੋਰਡ ਪੰਜਾਬ ਅੱਜ ਈਦੁਲ ਫਤਰ ਦੀ ਨਮਾਜ਼ ਅਦਾ ਕੀਤੀ ਗਈ ਮੈਂ ਇਸ ਈਦੁਲ ਫਤਰ ਦੇ ਮੌਕੇ ਤੇ तमाम ਦੇਸ਼ ਵਾਸੀਆਂ ਨੂੰ ਆਲਮੀ ਇਸਲਾਮ ਨੂੰ ਬਹੁਤ ਬਹੁਤ ਈਦੁਲ ਫਤਰ ਦੀ ਮੁਬਾਰਕਬਾਦ ਦਿਨਾ ਹਾਂ ਆਪਣੇ ਤਰਫੋਂ ਔਰ ਬੋਰਡ ਦੇ ਤਰਫੋਂ ਸੋਸਾਇਟੀ ਦੇ ਤਰਫੋਂ तमाम ਮੁਸਲਿਮ ਭਾਈਚਾਰੇ ਦੇ ਤਰਫੋਂ ਤੇ ਨਾਲ ਇਹ ਵੀ ਕਹਿਣਾ ਚਾਹਨਾ ਹਾਂ ਕਿ ਅੱਜ ਜਿਹੜੇ ਮੁਸਲਿਮ ਭਾਈਚਾਰਾ ਇੱਕ ਮਹੀਨਾ ਰੋਜ਼ਾ ਰੱਖਦਿਆ ਰਹਾ ਰੋਜ਼ਾ ਰੱਖ ਕੇ ਆਪਣੇ ਰੱਬ ਨੂੰ ਰਾਜ਼ੀ ਕੀਤਾ ਹੈ ਤੇ ਅੱਜ ਰੱਬ ਤੋਂ ਈਦੀ ਲੈਣ ਵਾਸਤੇ ਈਦਗਾ ਆਵਾ ਬਸਤੀ ਦੇ ਅੰਦਰ ਲੋਕ ਇਕੱਠੇ ਹੋਏ ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਤੇ ਬਹੁਤ ਹੀ ਪ੍ਰੇਮ ਭਾਵ ਨਾਲ ਈਦ ਦੀ ਨਮਾਜ਼ अदा ਕੀਤੀ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕੀਤੀ ਹੈ ਇੱਕ ਵਾਰ ਫੇਰ ਮੈਂ ਸਾਰਿਆਂ ਨੂੰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਹਾਂ ਅਸਲਾ ਪਵਿੱਤਰ ਦਿਹਾੜੇ ਤੇ ਵਿਦੇਸ਼ ਭਰ ਦੇ ਲੋਕਾਂ ਨੂੰ ਦੇਖੋ ਇਸ ਪਵਿੱਤਰ ਦਿਹਾੜੇ ਦੇ ਅੰਦਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਇੱਕ ਬੜਾ ਅਹਿਮ ਪੈਗਾਮ ਇਹ ਦੇਣਾ ਚਾਹੁੰਦਾ ਹਾਂ ਕਿ ਦੇਖੋ ਆਪਣਾ ਜਿਹੜਾ ਦੇਸ਼ ਹੈ ਇਹ ਪੂਰੀ ਦੁਨੀਆ ਦੇ ਅੰਦਰ ਇੱਕੋ ਇਕੱਲਾ ਦੇਸ਼ ਹੈ ਕਿ ਜਿੰਦੇ ਅੰਦਰ ਹਰ ਧਰਮ ਹਰ ਵਰਗ ਦੇ ਲੋਕ ਰਹਿੰਦੇ ਹਨ ਤੇ ਕੋਈ ਗੁਲਦਸਤੇ ਦੀ ਮਾਨਨ ਜਰਨੇ ਹਾਂ ਕੋਈ ਪੇਦ ਪਾਉ ਨਹੀਂ ਅਸੀਂ ਸਾਰੇ ਤਿਵਾਰ ਮਿਲ ਜੁਲ ਕੇ ਇਕੱਠੇ ਹੋ ਕੇ ਮਨਾਉਂਦੇ ਹਾਂ ਤੇ ਇਹ ਸਾਡੀ ਗੰਗਾ ਜਮਨੀ ਜਿਹੜੀ ਤਹਿਜ਼ੀਬ ਹੈ ਇਹ ਸਾਡੀ ਬੜੀ ਖੂਬਸੂਰਤੀ ਹੈ ਕਿ ਇਸ ਨੂੰ ਆਪਾਂ ਨੂੰ ਕਾਮਯਾਬ ਕਾਮਯਾਰਕ ਰੱਖਣਾ ਚਾਹੀਦਾ ਹੈ ਕਿਉਂਕਿ ਪੜੋਸੀ ਦੇਸ਼ ਜਾਂ ਜਿਹੜੇ ਆਪਣੇ ਭਾਰਤ ਨਾਲ ਨਫ਼ਰਤ ਕਰਦੇ ਹਨ ਉਹ ਚਾਹੁੰਦੇ ਨੇ ਕਿ ਇਸ ਗੰਗਾ ਜਮਨੀ ਤਹਿਜ਼ੀਬ ਨੂੰ ਤੋੜਿਆ ਜਾਵੇ ਕਿਉਂਕਿ ਜਿਹੜਾ ਘਰ ਕੋਸ਼ਚ ਅਗਰ ਅਸ਼ਾਂਤੀ ਹੋ ਜਾਏ ਘਰ ਪਿੱਛੇ ਚਲਾ ਜਾਂਦਾ ਹੈ ਤੇ ਜਿਹੜੇ ਦੇਸ਼ ਦੇ ਅੰਦਰ ਅਸ਼ਾਂਤੀ ਹੋ ਜੇ ਤਾਂ ਉਹ ਦੇਸ਼ ਪਿੱਛੇ ਚਲਾ ਜਾਂਦਾ ਹੈ ਐਸ ਕਰਕੇ ਲੋਕ ਚਾਹੁੰਦੇ ਨੇ ਕਿ ਆਪਣੇ ਦੇਸ਼ ਦੇ ਅੰਦਰ ਭਾਈਚਾਰਾ ਟੁੱਟੇ ਲੇਕਿਨ ਆਪਾਂ ਨੂੰ ਅਮਨ ਪਸੰਦ ਲੋਕਾਂ ਨੂੰ ਅੱਗੇ ਆ ਕੇ ਇਹ ਗੰਗਾ ਜਮਨੀ ਤਹਿਜ਼ੀਬ ਨੂੰ ਆਪਾਂ ਨੂੰ ਕਾਇਮ ਰੱਖਣੀ ਚਾਹੀਦੀ ਹੈ ਹਮੇਸ਼ਾ ਖੂਨੇ ਜਿਗਰ ਦੇਣਾ ਵੀ ਪਵੇ ਦੇ ਕੇ ਆਪਣੀ ਗੰਗਾ ਜਮਨੀ ਤਹਿਜ਼ੀਬ ਨੂੰ ਕਾਇਮ ਰੱਖੀਏ ਤਾਂ ਕਿ ਆਪਣਾ ਦੇਸ਼ ਤਰੱਕੀ ਕਰੇ ਤੇ ਲਾਸਟ ਚ ਇਕ ਮੈਂ ਪੈਗਾਮ ਇਹ ਦੇਣਾ ਚਾਹੁੰਦਾ ਕਿ ਉਹ ਕੌਮ ਕਦੇ ਤਰੱਕੀ ਨਹੀਂ ਕਰਦੀ ਕਿ ਜਿਹੜੀ ਕਿ تعلیم ਦੇ ਮਾਮਲੇ ਵਿੱਚ ਵਿੱਦਿਆ ਦੇ ਮਾਮਲੇ ਵਿੱਚ ਪਿੱਛੇ ਹੁੰਦੀ ਹੈ ਤੇ ਆਪਾਂ ਨੂੰ تعلیم ਦੇ ਮੈਦਾਨ ਚ ਅੱਗੇ ਆਉਣਾ ਚਾਹੀਦਾ ਆਪਾਂ ਨੂੰ ਬੱਚਿਆਂ ਨੂੰ ਪੜਾਉਣਾ ਚਾਹੀਦਾ ਚੰਗੇ ਡਾਕਟਰ ਚੰਗੇ ਇੰਜੀਨੀਅਰ ਚੰਗੇ ਆਪਾਂ ਵਿਦਵਾਨ ਬਣਾਈਏ ਤਾਂ ਕਿ ਆਪਣਾ ਦੇਸ਼ ਹਨੇਰੇ ਚ ਨਿਕਲ ਕੇ ਚਾਨਣੇ ਦੀ ਤਰਫ ਆਵੇ ਕਿਉਂਕਿ ਇਲਮ ਇੱਕ ਰੋਸ਼ਨੀ ਹੈ ਤੇ ਅਨਪੜਤਾ ਇੱਕ ਹਨੇਰਾ ਹੈ ਹਨੇਰੇ ਚੋਂ ਨਿਕਲ ਕੇ ਜਦੋਂ ਆਪਾ ਚਾਨਣੇ ਦੀ ਤਰਫ ਆਵਾਂਗੇ ਇਨਸ਼ਾਅੱਲਾ ਤਾਲਾ ਕਾਮਯਾਬੀ ਮਿਲੂਗੀ ਅਸਲਾਮੁਅਲੈਕ ਅੱਜ ਅਸੀਂ ਈਦਗਾ ਵਾਸਤੇ ਇੱਥੇ ਉੱਥੇ ਮੁਸਲਮਾਨ ਭਾਈਚਾਰੇ ਦੇ ਨਾਲ ਈਦੁਲ ਫਿਤਰ ਦਾ ਜਹਾੜਾ ਉਹਨਾਂ ਦੇ ਨਾਲ ਉਹਨਾਂ ਦੇ ਇਸ ਧਾਰਮਿਕ ਦਿਨ ਦੇ ਉੱਤੇ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰ ਲਈ ਹੈ ਕਿਉਂਕਿ ਜੋ ਵੀ ਮਨੁੱਖ ਇੱਥੇ ਆਉਂਦਾ ਹੈ ਜਨਮ ਤੋਂ ਮੈਂ ਸਮਝਦਾ ਮਨੁੱਖ ਸਾਰੇ ਬਲੱਡ ਗਰੁੱਪ ਚਲੇ ਦੁਨੀਆਂ ਦੇ ਕਿਸੇ ਖਿੱਤੇ ਚਲੇ ਜਾਓ ਉਹ ਪਾਵੇਂ ਮੁਸਲਮਾ ਹੈ ਸਾਈ ਹੈ ਹਿੰਦੂ ਹੈ ਸਿੱਖ ਹੈ ਉਹਦੇ ਬਲੱਡ ਗਰੁੱਪ ਨੇ ਕਿਸੇ ਦਾ ਵੀ ਪੋਜਿਟਿਵ ਆ ਉਹ ਪੋਜਿਟਿਵ ਆ ਉਹ ਨੈਗੇਟਿਵ ਹੈ ਵੀ ਪੋਜਿਟਿਵ ਹੈ ਪਰ ਧਰਮ ਜਿਹੜਾ ਉਹ ਮਨੁੱਖ ਧਰਤੀ ਦੇ ਉੱਤੇ ਆ ਕੇ ਸੰਸਾਰ ਦੇ ਉੱਤੇ ਆ ਕੇ ਜਾਂ ਤਾਂ ਜਿਹੜਾ ਉਹਦੇ ਪੇਰੈਂਟਸ ਤੋਂ ਉਸ ਨੂੰ ਮਿਲਦਾ ਹੈ ਜਾਂ ਉਹ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਹੈ ਮਨੁੱਖ ਕਦੇ ਕਿਸੇ ਧਰਮ ਦਾ ਬੱਜਿਆ ਹੋਇਆ ਨਹੀਂ ਹੁੰਦਾ ਈਦੁਲ ਫਿਤਰ ਜਿਹੜਾ ਹੈ ਮੁਸਲਮ ਕਮਿਊਨਿਟੀ ਦਾ ਬਹੁਤ ਹੀ ਪਵਿੱਤਰ ਤਿਉਹਾਰ ਹੈ ਜਿਹੜਾ ਰਮਜ਼ਾਨ ਅਜ ਦੇ ਦਿਨ 30 ਦਿਨ ਰੋਜ਼ੇ ਰੱਖਣ ਤੋਂ ਬਾਅਦ ਇਹ ਆਪਣਾ ਅਜ ਦਾ ਦਿਨ ਮਨਾਉਂਦੇ ਨੇ ਚੰਦ ਜਦੋਂ ਚੜਦਾ ਉਸ ਤੋਂ ਬਾਅਦ ਮੈਂ ਸਮਝਦਾ ਕਿ ਅਸੀਂ ਤਾਂ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਜੋ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਨਾਲ ਜਿਵੇਂ ਸਾਡੇ ਗੁਰਪੁਰ ਮਨਾਏ ਜਾਂਦੇ ਨੇ ਸਾਡੇ ਨਵਰਾਤੇ ਮਨਾਏ ਜਾਂਦੇ ਨੇ ਨੂਰਾਤਰਾ ਦੂਜਾ ਔਰ ਹੋਰ ਵਕ ਵਕ ਤਰ੍ਹਾਂ ਦੇ ਤਿਉਹਾਰ ਹਿੰਦੂ ਸਿੱਖ ਮੁਸ਼ਰਫ ਮੁਸਾਈ ਜਿਹੜੇ ਮਨਾਉਂਦੇ ਐ ਉਸੇ ਤਰ੍ਹਾਂ ਬਹੁਤ ਵੱਡਾ ਤਿਆਰ ਐ ਮੈਂ ਬਤੌਰ ਜੀ ਗੁਰੂ ਸਿੰਘ ਗਿੱਲ ਐਮ ਐ ਡੀ ਬਟੰਡਾ ਸ਼ਹਿਰੀ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆਪਣੇ ਪਰਿਵਾਰ ਵੱਲੋਂ ਮੁਸ਼ਰਫ ਭਾਈਚਾਰੇ ਨੂੰ ਈਦ ਉਲ ਫਿਤਰ ਦੇ ਉੱਤੇ ਵਧਾਈ ਦੇਣ ਦੇ ਇਥੇ ਪਹੁੰਚੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਅੱਲਾ ਤਾਲਾ ਇਹਨਾਂ ਨੂੰ ਖੁਸ਼ੀਆਂ ਦੇਵੇ ਇਹਨਾਂ ਦੇ ਪਰਿਵਾਰ ਨੂੰ ਖੁਸ਼ੀ ਤੇ ਤਰੱਕੀ ਕਰਨ ਕਿਉਂਕਿ ਹਰ ਮਨੁੱਖ ਵਧੀਆ ਜ਼ਿੰਦਗੀ ਜਿਉਣ ਦੇ ਲਈ ਪ੍ਰਾਰਥਨਾ ਕਰਦਾ ਹੈ ਅੱਲਾ ਤਾਲਾ ਇਹਨਾਂ ਨੂੰ ਈਦ ਉਲ ਫਿਤਰ ਦੇ ਉੱਤੇ ਮੈਂ ਉਹ ਆਉਣ ਵਾਲੀ ਪ੍ਰੋਸਪਰਿਟੀ ਹੈ ਜਿਹੜੇ ਇਹਨਾਂ ਦੇ ਪਰਿਵਾਰਾਂ ਦੀ ਉਸ ਲਈ ਘਟਕ